ਤੇ ਲੋ ਜੀ, ਅੱਜ ਬਿਲਕੁਲ ਨਵੀਂ ਰੈਸਿਪੀ ਲੈ ਕੇ ਆਈ ਹਾਂ, ਸਿੰਗਰਿਆਂ ਦੀ ਅੱਜ ਚਟਨੀ, ਜਿਹੜੀ ਕਿ ਤੁਸੀਂ ਕਦੀ ਖਾਧੀ ਵੀ ਨਹੀਂ ਹੋਣੀ, ਇੰਨੀ ਵਧੀਆ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਹੋ, ਚੜ੍ਹਦੀ ਕਲਾ ਚ ਰਹੋ, ਮੇਰੇ ਚੈਨਲ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਹਮੇਸ਼ਾ ਤੁਸੀਂ ਖੁਸ਼ ਰਹੋ ਬਸ। ਤੇ ਗਾਇਜ਼, ਅੱਜ ਪਹਿਲਾਂ ਸਭ ਤੋਂ ਬਣਾਉਣ ਅੱਜ ਮੈਂ ਬਣਾਉਣ ਲੱਗੀ ਹਾਂ ਜੀ ਸਿੰਗਰੇ। ਆ ਦੇਖੋ ਜੀ, ਸਿੰਗਰੇ ਸਾਫ਼ ਕਰਕੇ ਆਪਾਂ ਵਧੀਆ ਤਰੀਕੇ ਨਾਲ ਤੋੜ ਲਏ ਨੇ, ਠੀਕ ਹੈ। ਇਹਨਾਂ ਦੀ ਸਿੰਗਰੇ ਦੀ ਆਪਾਂ ਚਟਨੀ ਵੀ ਬਣਾਵਾਂਗੇ ਤੇ ਸਬਜ਼ੀ ਵੀ ਬਣਾਵਾਂਗੇ। ਤੁਸੀਂ ਬਹੁਤ ਸਾਰੀਆਂ ਭੈਣਾਂ ਨੇ ਬਣਾਉਂਦੀਆਂ ਹੋਣੀਆਂ, ਜਿਹੜੀ ਮੈਂ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਨਾ, ਸਿੰਗਰੇ ਬਹੁਤ ਵਧੀਆ ਤੇ ਟੇਸਟੀ ਬਣਦੇ ਨੇ। ਤੇ ਆਹ ਤੁਸੀਂ ਦੇਖ ਰਹੇ ਹੋਣੇ ਕਿ ਮੈਂ ਬ੍ਰੈਡ ਨਾਲ ਕੀ ਕਰਨਾ। ਦੇਖੋ ਜੀ, ਮੈਂ ਬ੍ਰੈਡ ਦੇ ਬਰਾਊਨ ਬਰਾਊਨ ਸਾਈਡ ਤੋਂ ਲਾਹ ਲਏ ਨੇ। ਮੇਰਾ ਬੜਾ ਮਨ ਕਰ ਰਿਹਾ ਸੀ, ਮੈਂ ਬਹੁਤ ਵਾਇਰਲ ਰੈਸਿਪੀ ਦੇਖੀ ਸੀਗੀ, ਵੀਡੀਓ ਉਹਦੇ ਚ YouTube 'ਚ ਦੇਖ ਰਹੀ ਸੀਗੀ, ਬਹੁਤ ਟੇਸਟੀ ਤੇ ਬਹੁਤ ਵਧੀਆ ਬ੍ਰੈਡ ਬਣਾਉਂਦੇ ਆ, ਠੀਕ ਹੈ ਜੀ, ਮਿੱਠਾ ਬ੍ਰੈਡ। ਤੇ ਆਹ ਦੇਖੋ ਜੀ, ਮੈਂ ਬਣਾਉਣ ਲੱਗੀ ਆ, ਤੁਸੀਂ ਵੀ ਦੇਖੋ, ਜੇਕਰ ਤੁਹਾਡਾ ਵੀ ਮਨ ਕਰੇ ਨਾ, ਤੁਸੀਂ ਵੀ ਬਣਾ ਸਕਦੇ ਹੋ ਵਾਲੀ ਬ੍ਰੈਡ ਰੈਸਿਪੀ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਪਾਂ ਸਭ ਤੋਂ ਪਹਿਲਾਂ ਨੀਚੇ ਲਾ ਲੈਣਾ ਜੀ ਘਿਓ, ਠੀਕ ਹੈ, ਨੀਚੇ ਘਿਓ ਲਾ ਲੈਣਾ। ਜੇਕਰ ਤੁਹਾਡੇ ਕੋਲ ਮੱਖਣ ਹੈ ਤਾਂ ਤੁਸੀਂ ਮੱਖਣ ਵੀ ਲਾ ਸਕਦੇ ਹੋ, ਘਿਓ ਹੈ ਤੇ ਘਿਓ ਲਾ ਸਕਦੇ ਹੋ, ਠੀਕ ਹੈ। ਇਹ ਬ੍ਰੈਡਾਂ ਨੂੰ ਆਪਾਂ ਕੱਟ ਕੇ ਇਹਦੇ ਨਾਲ ਰੱਖ ਦਿੰਨੇ ਆ ਤਿੰਨੋਂ ਬ੍ਰੈਡਾਂ ਦੇ। ਇੱਕ ਹੋਰ ਬ੍ਰੈਡ ਲਵਾਂ, ਤਿੰਨ ਹੀ ਲਵਾਂ, ਬਹੁਤ ਨੇ ਹਨਾ। ਮੈਂ ਰੈਸਿਪੀ ਟਰਾਈ ਕਰਨ ਲੱਗੀ ਸੀ, ਮੇਰਾ ਮਨ ਕਰ ਰਿਹਾ ਸੀ, ਮੈਂ ਕਿਹਾ ਨਾਲੇ ਮੈਂ ਵੀਡੀਓ ਬਣਾਉਂਦੀ ਆ, ਨਾਲੇ ਤੁਹਾਨੂੰ ਇਹ ਵਾਲੀ ਰੈਸਿਪੀ ਦਿਖਾਉਂਦੀ ਆ, ਠੀਕ ਹੈ। ਜੇਕਰ ਤੁਹਾਡਾ ਵੀ ਕਈ ਵਾਰੀ ਮਨ ਕਰੇ ਨਾ, ਮੇਰਾ ਬੜਾ ਮਨ, ਭੁੱਖ ਜਿਹੀ ਲੱਗ ਗਈ ਸੀਗੀ, ਮੈਂ ਕਿਹਾ ਚਲੋ ਜਦ ਤੱਕ ਸਬਜ਼ੀ ਬਣਦੀ ਹੈ ਤਦ ਤੱਕ ਆਪਾਂ ਦੇਖੋ ਸਿੰਗਰੇ ਧੋ ਲਏ ਸੀਗੇ, ਕੱਟ ਬਣਾ ਕੇ ਰੱਖ ਲਏ, ਤਿਆਰ ਕਰ ਲਏ। ਇੱਧਰ ਮਸਾਲਾ ਆਪਾਂ ਤਿਆਰ ਕਰਨ ਲੱਗੇ ਆ, ਮੈਂ ਕਿਹਾ ਚਲੋ ਇਹ ਵੀ ਟਰਾਈ ਕਰਦੀ ਆ। ਇਸੇ ਤਰ੍ਹਾਂ ਹੀ ਆਪਾਂ ਹੁਣ ਇਹਦਾ ਪਲਟੀ ਮਰਵਾ ਲਾਂਗੇ, ਠੀਕ ਹੈ ਜੀ। ਇਹ ਦੂਜੇ ਪਾਸੋਂ ਵੀ ਇੱਦਾਂ ਹੀ ਸੇਕ ਲਾਂਗੇ, ਠੀਕ ਹੈ। ਆ ਦੇਖੋ, ਤਿੰਨੋਂ ਬ੍ਰੈਡਾਂ ਨੂੰ ਨਾ ਉੱਪਰ ਥੱਲੇ ਰੱਖ ਕੇ ਪਲਟਣਾ ਨਹੀਂ, ਕੁਝ ਵੀ ਨਹੀਂ ਕਰਨਾ, ਮਤਲਬ ਅਲੱਗ ਅਲੱਗਾਂ ਨੂੰ ਨਹੀਂ ਸੇਕਣਾ, ਇਸੇ ਤਰ੍ਹਾਂ ਹੀ ਤੁਸੀਂ ਤਿੰਨਾਂ ਨੂੰ ਕਰ ਲੈਣਾ, ਠੀਕ ਹੈ। ਇਹਦੇ ਉੱਤੇ ਆਪਾਂ ਪਾ ਦਾਂਗੇ ਹੁਣ ਥੋੜਾ ਥੋੜਾ ਕਰਕੇ ਦੁੱਧ, ਦੁੱਧ ਪਾਉਂਦੇ ਜਾਣਾ, ਠੀਕ ਹੈ, ਜਦ ਤੱਕ ਸਾਡਾ ਐਨ ਵਧੀਆ ਤਰੀਕੇ ਨਾਲ ਦੁੱਧ ਸੁੱਕਦਾ ਜਾਏਗਾ, ਇਹ ਸੋਖਤ ਕਰ ਲੇਗਾ। ਇਹ ਰੈਸਿਪੀ ਤੁਸੀਂ ਬੱਚਿਆਂ ਲਈ ਵੀ ਟਰਾਈ ਕਰ ਸਕਦੇ ਹੋ, ਤੁਸੀਂ ਆਪ ਵੀ ਬਣਾ ਸਕਦੇ ਹੋ, ਠੀਕ ਹੈ। ਐਦਾਂ ਹੀ ਥੋੜਾ ਥੋੜਾ ਪਾਉਂਦੇ ਜਾਣਾ। ਲਓ ਜੀ, ਸੁੱਕ ਲੈਣ ਦੇਣ ਵਧੀਆ ਤਰੀਕੇ ਨਾਲ, ਤਾਂ ਕਿ ਸਾਡਾ ਬ੍ਰੈਡ ਜਿਹੜਾ ਚੱਕਿਆ ਜਾਵੇ ਐਨ, ਠੀਕ ਹੈ ਜੀ। ਮੈਂ ਦੇਖ ਰਹੀ ਸੀ, ਮੈਂ ਕਿਹਾ ਟਰਾਈ ਕਰਦੀ ਹਾਂ, ਨਾਲੇ ਬਣਾਉਂਦੇ ਆ, ਦੇਖਦੇ ਹਾਂ ਜੀ ਚੱਕਿਆ ਵੀ ਜਾਂਦਾ ਕਿ ਨਹੀਂ ਸਾਡੇ ਕੋਲ ਬ੍ਰੈਡ। ਲਓ ਜੀ, ਇੱਦਾਂ ਹੀ ਪਲਟੀ ਮਰਵਾ ਦੇਣੀ। ਹੁਣ ਇਸੇ ਤਰ੍ਹਾਂ ਹੀ ਆਪਾਂ ਪਾ ਦਾਂਗੇ ਜੀ ਇੱਕ ਸ਼ਹਿਦ ਦਾ ਚਮਚ, ਠੀਕ ਹੈ ਜੀ।
ਇਹ ਨਾ ਤੁਸੀਂ ਤਵੇ ਤੇ ਵੀ ਬਣਾ ਸਕਦੇ ਹੋ, ਠੀਕ ਹੈ? ਜੇਕਰ ਤੁਸੀਂ ਬਣਾਉਣਾ ਚਾਹੋ, ਤੁਸੀਂ ਤਵੇ ਤੇ ਵੀ ਬਣਾ ਸਕਦੇ ਹੋ। ਹੁਣ ਮੈਂ ਇਹਨੂੰ ਕੱਢ ਲੈਂਦੀ ਆਪਣੀ ਪਲੇਟ 'ਚ। ਦੂਸਰੇ ਪਾਸੇ ਵੀ ਥੋੜਾ ਜਿਹਾ ਸ਼ਹਿਦ ਪਾ ਦੇਣਾ ਆਪਾਂ ਇੱਦਾਂ ਹੀ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੱਢ ਲੈਂਦੇ ਆਪਣੀ ਪਲੇਟ ਵਿੱਚ। ਦੇਖਣੇ 'ਚ ਤਾਂ ਬਹੁਤ ਵਧੀਆ ਲੱਗ ਰਿਹਾ, ਬਾਕੀ ਟੇਸਟ ਕਰਕੇ ਦੇਖਦੇ ਹਾਂ। ਕਿੱਥੇ ਗਿਆ ਮੇਰਾ ਚਮਚ? ਆ ਦੇਖੋ, ਬਹੁਤ ਸੌਫਟ ਸੌਫਟ ਤੇ ਵਧੀਆ ਬਣਦਾ, ਠੀਕ ਹੈ ਜੀ। ਠੰਡਾ ਹੋ ਕੇ ਦੇਖਦੇ ਹਾਂ ਹੁਣ ਕਿੱਦਾਂ ਦਾ ਟੇਸਟੀ ਲੱਗ ਰਿਹਾ ਕਿ ਨਹੀਂ। ਬਹੁਤ ਸਵਾਦ ਬਣਿਆ, ਤੁਸੀਂ ਟਰਾਈ ਜ਼ਰੂਰ ਕਰਿਓ, ਠੀਕ ਹੈ ਜੀ। ਬਹੁਤ ਹੀ ਯੰਮੀ ਬਣਿਆ। ਤੇ ਗਾਇਜ਼, ਆਪਾਂ ਬਣਾ ਲੈਂਦੇ ਹਾਂ ਹੁਣ ਸਿੰਗਰੇ, ਨਾਲੇ ਬਣਾਉਣੀ ਆ ਚਟਨੀ। ਤੇ ਬਿਲਕੁਲ ਜਿਹੜੇ ਤਰੀਕੇ ਨਾਲ ਮੈਂ ਬਣਾਉਂਦੀ ਹਾਂ, ਉਸੇ ਤਰੀਕੇ ਨਾਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਧਰ ਕੱਟ ਲਈ ਆਪਾਂ ਸਿੰਗਰੇ, ਆਲੂ ਕੱਟ ਲਏ ਛੋਟੇ ਛੋਟੇ। ਸਬਜ਼ੀ ਦੀ ਮੈਂ ਕਰ ਲੈਂਦੀ ਹਾਂ ਤਿਆਰੀ ਪਹਿਲਾਂ, ਤਦ ਤੱਕ ਤੁਸੀਂ ਵੀਡੀਓ ਦਾ ਕਰੋ ਜੀ ਇੰਤਜ਼ਾਰ। ਇੱਧਰ ਆਪਾਂ ਤੇਲ ਧਰ ਲਿਆ, ਠੀਕ ਹੈ ਜੀ। ਤੇਲ ਜਦ ਤੱਕ ਗਰਮ ਹੁੰਦਾ, ਆਪਾਂ ਬਰੀਕ ਬਰੀਕ ਕੱਟ ਲੈਣੇ ਆਲੂ। ਇਹ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ, ਜਿਹੜੇ ਆਲੂ ਕੱਟਣੇ ਨੇ ਨਾ, ਇਹ ਥੋੜੇ ਬਰੀਕ ਬਰੀਕ ਕੱਟਣੇ ਨੇ, ਠੀਕ ਹੈ, ਕਿਉਂਕਿ ਇਹ ਬਹੁਤ ਵਧੀਆ ਫਿਰ ਨਾ ਪੱਕ ਜੀ ਜਾਂਦੇ ਆ ਚੰਗੀ ਤਰ੍ਹਾਂ। ਤੇ ਇਸੇ ਦੀ ਆਪਾਂ ਸਿੰਗਰਿਆਂ ਦੀ ਚਟਣੀ ਬਣਾਵਾਂਗੇ। ਕੌਣ ਕੌਣ ਕਿਸ ਤਰ੍ਹਾਂ ਬਣਾਉਂਦਾ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਮੇਰੇ ਵਾਲਾ ਤਰੀਕਾ ਤੁਹਾਨੂੰ ਵਧੀਆ ਲੱਗਦਾ ਹੈ ਜਾਂ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ। ਪਲੀਜ਼ ਅੱਛੇ ਅੱਛੇ ਤੇ ਵੱਡੇ ਵੱਡੇ ਕਮੈਂਟ ਕਰਿਆ ਕਰੋ, ਬਹੁਤ ਅੱਛਾ ਲੱਗੇਗਾ ਮੈਨੂੰ ਵੀ। ਤੇ ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ, ਜਿਵੇਂ ਕਈ ਵਾਰੀ ਮੈਂ ਸਬਜ਼ੀ ਵੈਸੇ ਹੀ ਦੱਸਦਾ ਨਾ, ਮੈਂ ਕੰਮ ਕਰਦੀ ਹਾਂ, ਡੇਲੀ ਰੂਟੀਨ ਚਾਹ ਕਰਦੀ ਹਾਂ, ਕਹਿ ਦਿੰਦੇ ਆ ਰੈਸਿਪੀ ਦੱਸਿਆ ਕਰੋ ਪੂਰੀ। ਰੈਸਿਪੀ ਵੀ ਦੱਸਦੀ ਹਾਂ, ਪਰ ਇਹ ਆ ਕੀ ਕਰਾਂ ਜੀ, ਵਲੌਗ ਬਣਾਉਂਦੇ ਬਣਾਉਂਦੇ ਫਿਰ ਜ਼ਿਆਦਾ ਵਲੌਗ ਲੰਬਾ ਹੋ ਜਾਂਦਾ। ਇਸ ਕਰਕੇ ਨਾ ਮੈਂ ਬਸ ਜੋ ਵੀ ਮੇਰੇ ਅੱਗੇ ਆਉਂਦਾ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਜੇਕਰ ਵੀ ਸਬਜ਼ੀ ਬਣਾਉਂਦੀ ਹੁੰਦੀ ਹਾਂ ਤੇ ਉਹਦੀ ਰੈਸਿਪੀ ਦੱਸ ਦਿੰਦੀ ਹਾਂ, ਨਹੀਂ ਤੇ ਇੱਦਾਂ ਹੀ। ਤੇ ਬਾਕੀ ਮੈਂ ਜਿਹੜਾ ਇਹਦੇ ਵਿੱਚ ਤੜਕਾ ਲਾਉਂਦੀ ਹੁੰਦੀ ਹਾਂ ਨਾ, ਇਹ ਤੜਕਾ ਮੈਂ ਵੈਸੇ ਤਾਂ ਪਿਆਜ਼ਾਂ ਦਾ ਵੀ ਤੁਸੀਂ ਲਾ ਸਕਦੇ ਹੋ, ਮਤਲਬ ਟਮਾਟਰ ਪਾ ਕੇ। ਦੂਸਰਾ ਮੈਂ ਜਿਵੇਂ ਆਮ ਆਪਾਂ ਮਸਾਲਾ ਨਹੀਂ ਬਣਾਉਂਦੇ, ਚੋਪਿੰਗ ਕਰਕੇ ਬਣਾਉਂਗੀ ਚੋਪਰ ਦੇ ਵਿੱਚ। ਚੋਪਰ ਦੇ ਵਿੱਚ ਮੈਨੂੰ ਬਹੁਤ ਵਧੀਆ ਲੱਗਦਾ। ਇੱਕ ਤਾਂ ਮਸਾਲਾ ਸਾਡਾ ਬਹੁਤ ਜਲਦੀ ਬਣ ਜਾਂਦਾ ਤੇ ਇੱਕ ਸੌਖਾ ਵੀ ਹੋ ਜਾਂਦਾ ਸਮਝ ਲਓ ਬਣਾਉਣਾ, ਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਜਦ ਤੱਕ ਸਾਡਾ ਤੇਲ ਗਰਮ ਹੁੰਦਾ ਤਦ ਤੱਕ ਆਪਾਂ ਪਿਆਜ਼ ਵਗੈਰਾ ਕੱਟ ਲੈਂਦੇ ਹਾਂ।
ਸੌਰੀ, ਆਲੂ ਕੱਟ ਦਿੰਨੇ ਆ, ਠੀਕ ਹੈ ਜੀ। ਇੱਧਰ ਬਣਾਵਾਂਗੇ ਸਿੰਗਰਿਆਂ ਦੀ ਚਟਨੀ। ਸਿੰਗਰਿਆਂ ਦੀ ਚਟਨੀ ਬਿਲਕੁਲ ਮੂਲੀ ਦੇ ਟੇਸਟ ਵਰਗੀ ਹੁੰਦੀ ਹੈ। ਕਈ ਦੇ ਕਮੈਂਟ ਹੁੰਦੇ ਸਿੰਗਰੇ, ਕਈ ਸਿੰਗਰੇ ਕਹਿੰਦੇ ਆ ਜੀ, ਕਈ ਮੂੰਗਰੇ ਕਹਿੰਦੇ ਆ। ਵੈਸੇ ਜ਼ਿਆਦਾਤਰ ਅਸੀਂ ਪੰਜਾਬੀ ਦੇ ਵਿੱਚ ਸਿੰਗਰੇ ਹੀ ਕਹਿੰਦੇ ਆ ਜੀ। ਨਾਰਮਲ ਮਸਾਲਾ ਜਿਹੜਾ ਮੈਂ ਬਣਾਉਂਦੀ ਹੁੰਦੀ ਹਾਂ ਨਾ, ਪਿਆਜ਼, ਟਮਾਟਰ, ਹਰੀਆਂ ਮਿਰਚਾਂ ਸਾਰਾ ਕੁਝ ਪਾ ਕੇ ਉਹ ਵਾਲਾ ਮਸਾਲਾ ਬਣਾ ਰਹੀ ਹਾਂ, ਠੀਕ ਹੈ ਜੀ। ਇੱਧਰ ਸਾਡਾ ਤੇਲ ਹੋ ਜਾਏਗਾ ਗਰਮ, ਇੱਧਰ ਬਣਾ ਲੈਂਦੇ ਹਾਂ ਮਸਾਲਾ। ਪਰ ਦਾ ਮੈਨੂੰ ਬਹੁਤ ਵਧੀਆ ਸੁੱਖ ਹੈ, ਮੈਂ ਪਹਿਲਾਂ ਵੀ ਦੱਸਦੀ ਹਾਂ, ਹਮੇਸ਼ਾ ਦੱਸਦੀ ਹਾਂ, ਜਿਹੜੀਆਂ ਭੈਣਾਂ ਗ੍ਰਾਈਂਡ ਨਾਲ ਕਰਦੀਆਂ ਨਾ, ਇੱਕ ਵਾਰ ਪੈਸੇ ਜ਼ਰੂਰ ਲੱਗ ਜਾਂਦੇ ਆ, ਪਰ ਇਹਦਾ ਸੁੱਖ ਬਹੁਤ ਹੈ। ਤੁਸੀਂ ਵੀ ਇਹ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਬਹੁਤ ਅੱਛੀ ਚੀਜ਼ ਹੈ, ਇੱਕ ਮਿੰਟ ਦੇ ਵਿੱਚ ਇਹਦੇ 'ਚ ਆਪਣਾ ਸਬਜ਼ੀ ਬਣ ਜਾਂਦੀ, ਮਤਲਬ ਕਟਿੰਗ ਹੋ ਜਾਂਦੀ, ਚੌਪਿੰਗ ਹੋ ਜਾਂਦੀ। ਔਰ ਇਹਦੇ ਵਿੱਚ ਆਪਾਂ ਕੋਈ ਜ਼ਰੂਰੀ ਨਹੀਂ ਹੈ ਕਿ ਮਸਾਲਾ ਹੀ ਚੌਪਿੰਗ ਕਰਨਾ, ਬਹੁਤ ਕੁਝ ਬਣਦਾ। ਗਾਜਰ ਕੱਦੂਕਸ ਕਰ ਸਕਦੇ ਆ, ਮੂਲੀਆਂ ਵੀ ਇਹ 'ਚ ਕੱਦੂਕਸ ਹੋ ਜਾਂਦੀ ਹੈ, ਠੀਕ ਹੈ ਜੀ। ਆ ਦੇਖੋ ਤੇਲ ਸੜ ਗਿਆ ਨਾ, ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਜਿੱਦਾਂ ਭੁੰਨਦੇ ਆ ਨਾ, ਇੱਦਾਂ ਨੋਰਮਲ ਭੁੰਨਣਾ। ਦੇਖੋ ਆਪਣਾ ਆਪਣਾ ਤਰੀਕਾ ਸਭ ਦਾ, ਮੈਂ ਇਹ ਤਰੀਕੇ ਨਾਲ ਵੀ ਬਣਾ ਲੈਂਦੀ ਹਾਂ, ਦੂਸਰੇ ਤਰੀਕੇ ਨਾਲ ਵੀ ਬਣਾਉਂਦੀ ਹੁੰਦੀ ਹਾਂ ਸਬਜ਼ੀ। ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਦੀ ਹਾਂ, ਠੀਕ ਹੈ। ਜਦ ਤੱਕ ਸਾਡਾ ਇੱਧਰ ਮਸਾਲਾ ਤਿਆਰ ਹੁੰਦਾ ਤਦ ਤੱਕ ਆਪਾਂ ਕਰ ਲੈਂਦੇ ਹਾਂ ਜੀ ਸਿੰਗਰਿਆਂ ਦੀ ਚਟਨੀ ਬਣਾਉਂਦੇ ਹਾਂ ਇਸੇ ਦੇ ਵਿੱਚ ਹੀ, ਠੀਕ ਹੈ ਜੀ। ਇਹਦੇ ਵਿੱਚ ਮੈਂ ਲੈ ਲੈਣੇ ਥੋੜੇ ਸਿੰਗਰੇ, ਥੋੜੀਆਂ ਹਰੀਆਂ ਮਿਰਚਾਂ, ਇਹਦੇ 'ਚ ਲੈ ਲਓ ਥੋੜਾ ਜਿਹਾ ਟਮਾਟਰ, ਮਤਲਬ ਇੱਕ ਟਮਾਟਰ ਲੈ ਲੈਣਾ ਤੁਸੀਂ, ਖੱਟਾਪਨ ਜਿਹਾ ਹੋਵੇ ਨਾ। ਜੇਕਰ ਟਮਾਟਰ ਨਹੀਂ ਪਾਣਾ, ਵੈਸੇ ਪਾ ਵੀ ਲਓ, ਜੇਕਰ ਤੁਸੀਂ ਇਹਦੇ 'ਚ ਇਮਲੀ ਜਾਂ ਨਿੰਬੂ ਵੀ ਪਾ ਦਿਓ ਨਾ, ਹੋਰ ਉਹਦੇ ਨਾਲ ਟੇਸਟ ਆ ਵਧੀਆ ਆ ਜਾਂਦਾ। ਮੈਂ ਕਿਹਾ ਚਲੋ ਸਿੱਲ ਲਈ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਂ ਕਿਹਾ ਮੈਂ ਇਹਦੇ ਦੀ ਬਣਾ ਦਿੰਦੀ ਹਾਂ ਚਟਨੀ। ਇਹਦੇ ਵਿੱਚ ਹਰਾ ਧਨੀਆ ਜ਼ਰੂਰ ਪਾਇਓ, ਇਹਦੇ ਨਾਲ ਬਹੁਤ ਵਧੀਆ ਹੁੰਦਾ ਇਹ ਚਟਣੀ। ਦੇਖਿਓ ਸਿੰਗਰਿਆਂ ਦੀ ਸਬਜ਼ੀ ਬਣਾਉਂਦੇ ਆ ਨਾ ਆਪਾਂ, ਇਹ ਨਾਲ ਚਟਣੀ ਵੀ ਬਹੁਤ, ਵੈਸੇ ਵੀ ਇਹ ਦਾਲ ਨਾਲ ਖਾਓ ਇਹ ਚਟਣੀ ਬਹੁਤ ਸਵਾਦ ਲੱਗਦੀ ਹੈ। ਹਰੀ ਧਨੀਏ ਦੀ ਚਟਨੀ ਤਾਂ ਵੈਸੇ ਹੀ ਵਧੀਆ ਲੱਗਦੀ, ਵਿੱਚ ਪੁਦੀਨਾ ਵਗੈਰਾ ਪਾ ਲਓ ਚਾਹੇ, ਪੁਦੀਨਾ ਲੱਗਾ ਹੋਇਆ, ਯਾਦ ਹੀ ਨਹੀਂ ਰਹਿੰਦਾ ਖੇਤਾਂ ਚੋਂ ਮੰਗਵਾਉਣਾ। ਜੇਕਰ ਤੁਸੀਂ ਚਟਣੀ ਦਾ ਟੇਸਟ ਵਧਾਉਣਾ ਚਾਹੁੰਦੇ ਹੋ, ਇਹਦੇ 'ਚ ਹਲਕੀ ਜਿਹੀ ਲਾਲ ਮਿਰਚ ਪਾਉਂਗੀ, ਠੀਕ ਹੈ ਜੀ, ਨਮਕ ਪਾਉਂਗੀ ਤੇ ਮੈਂ ਇਹਦੇ ਵਿੱਚ ਪਾਣਾ ਜੀ ਕਾਲਾ ਨਮਕ। ਸਿੰਗਰਿਆਂ ਦੀ ਚਟਣੀ ਬਣਾਉਂਦੇ ਹੋ ਨਾ, ਇਹਦੇ ਵਿੱਚ ਕਾਲਾ ਨਮਕ ਜ਼ਰੂਰ ਪਾਇਆ ਕਰੋ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ, ਠੀਕ ਹੈ ਜੀ। ਹੁਣ ਆਪਾਂ ਇਹਦਾ ਬਣਾ ਲੈਂਦੇ ਹਾਂ ਜੀ ਇਹ ਵੀ ਚਟਣੀ ਤਦ ਤੱਕ ਜਦ ਤੱਕ ਸਾਡਾ ਮਸਾਲਾ ਭੁੱਜਦਾ।
ਸਿੰਗਰੇ ਤੁਸੀਂ ਬਹੁਤ ਖਾਧੇ ਹੋਣੇ ਸਬਜ਼ੀਆਂ ਤੁਸੀਂ, ਪਰ ਇਹ ਵਾਲੀ ਸਬਜ਼ੀ ਇਦਾਂ ਟਰਾਈ ਕਰਿਓ, ਦੇਖਿਓ ਤੁਹਾਡੀ ਕਿੰਨੀ ਵਧੀਆ ਸਬਜ਼ੀ ਬਣਦੀ ਹੈ। ਤੇ ਇਹ ਵਾਲੀ ਚਟਣੀ ਬਣਾਇਓ ਸਿੰਗਰਿਆਂ ਦੀ। ਤੇ ਲਓ ਜੀ, ਇਹਦੇ 'ਚ ਹੁਣ ਆਪਾਂ ਕੱਟ ਕੇ ਪਾ ਦਿੰਨੇ ਪਿਆਜ਼। ਜੇਕਰ ਤੁਸੀਂ ਪਾਣਾ ਪਿਆਜ਼ ਪਾ ਸਕਦੇ ਹੋ, ਜੇਕਰ ਨਹੀਂ ਤੇ ਨਹੀਂ, ਪਰ ਮੈਨੂੰ ਪਿਆਜ਼ ਪਾ ਕੇ ਨਾ ਵਧੀਆ ਲੱਗਦੀ, ਠੀਕ ਹੈ। ਇਹਦੇ ਵਿੱਚ ਬਹੁਤ ਇਹ ਵੀ ਜ਼ਰੂਰ ਪਾ ਲਿਓ ਤੁਸੀਂ। ਆਹ ਦੇਖੋ ਜੀ, ਚਟਨੀ ਇੱਕਦਮ ਪਰਫੈਕਟ ਬਣੀ ਸਾਡੀ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀ ਹੈ ਚਟਨੀ। ਮੈਨੂੰ ਚਮਚ ਨਹੀਂ ਦਿਖਣਾ। ਤੇ ਆਹ ਦੇਖੋ ਜੀ, ਤੁਸੀਂ ਦੇਖੋ ਕਿੰਨੀ ਵਧੀਆ। ਜੇਕਰ ਤੁਸੀਂ ਬਰੀਕ ਰੱਖਣੀ ਹੈ ਇਹਨੂੰ ਬਰੀਕ ਰੱਖ ਲਓ, ਜੇਕਰ ਦਰਦਰੀ, ਮੈਨੂੰ ਦਰਦਰੀ ਜੀ ਵਧੀਆ ਲੱਗਦੀ, ਜਿੰਨੀ ਆਪਾਂ ਦਰਦਰੀ ਜੀ ਰੱਖੀਏ ਨਾ ਓਨੀ ਵਧੀਆ ਰੱਖਦੀ। ਮੈਂ ਤਾਂ ਜ਼ਿਆਦਾਤਰ ਕਈ ਵਾਰੀ ਨਾ ਸਿੱਲ ਤੇ ਬਣਾਉਂਦੀ ਹੁੰਦੀ ਆ, ਸਿੱਲ ਤੇ ਬਹੁਤ ਟੇਸਟੀ ਬਣਦੀ ਹੈ। ਬਸ ਹੁਣ ਮੈਂ ਅੱਜ ਬਣਾ ਲਈ ਸੀ ਇਹਦੇ ਚ ਚੋਪਰ 'ਚ ਹੀ, ਮੈਂ ਕਿਹਾ ਆਰਾਮ ਨਾਲ ਬਣਾ ਲੈਂਦੇ ਆ, ਠੀਕ ਹੈ ਜੀ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਭੁੱਜ ਗਿਆ, ਉੱਧਰ ਸਾਡੀ ਚਟਣੀ ਵੀ ਬਣ ਗਈ। ਜਿਹੜਾ ਕੰਮ ਫਟਾਫਟ ਆਪਣਾ ਇੱਦਾਂ ਹੀ ਫੁਰਤੀਲੀ ਨਾਲ ਹੋ ਜਾਵੇ, ਠੀਕ ਹੈ। ਹੁਣ ਆਹ ਦੇਖੋ, ਮਸਾਲਾ ਸਾਡਾ ਬਰਾਊਨ ਥੋੜਾ ਜਿਹਾ ਹੋ ਜਾਣਾ ਨਾ, ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਆਪਣੇ ਟੇਸਟ ਅਨੁਸਾਰ ਪਾ ਦੇਣਾ ਜੀ ਨਮਕ, ਥੋੜੀ ਜਿਹੀ ਹਲਦੀ, ਠੀਕ ਹੈ ਜੀ, ਹਲਕੀ ਜਿਹੀ ਲਾਲ ਮਿਰਚ, ਕਿਉਂਕਿ ਮੈਂ ਹਰੀਆਂ ਪਾਉਂਦੀ ਹਾਂ ਜ਼ਿਆਦਾਤਰ। ਥੋੜਾ ਜਿਹਾ ਗਰਮ ਮਸਾਲਾ ਜ਼ਰੂਰ ਪਾਇਓ, ਥੋੜੀ ਜਿਹੀ ਦੇਗੀ ਮਿਰਚ ਪਾਏ, ਠੀਕ ਹੈ ਜੀ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ, ਹਲਦੀ ਸਾਡੀ ਕੱਚੀ ਨਾ ਰਵੇ, ਇਸ ਕਰਕੇ ਥੋੜਾ ਜਿਹਾ ਆਪਾਂ ਇਹਨੂੰ ਪਹਿਲਾਂ ਭੁੰਨ ਲੈਣਾ, ਠੀਕ ਹੈ ਜੀ। ਸਿੰਗਰਿਆਂ ਦੀ ਸਬਜ਼ੀ ਜਾਂ ਕੋਈ ਵੀ ਜਿਵੇਂ ਸੁੱਕੇ ਆਲੂ ਬਣਾਉਣੇ ਹੋਣ, ਇਸ ਤਰ੍ਹਾਂ ਬਣਾਉਣੇ ਹੋਣ, ਤੁਸੀਂ ਬਣਾ ਸਕਦੇ ਹੋ। ਮੈਂ ਕਿਹਾ ਚਲੋ ਤੁਹਾਡੇ ਨਾਲ ਅੱਜ ਸਿੰਗਰਿਆਂ ਦੀ ਰੈਸਿਪੀ ਵੀ ਸ਼ੇਅਰ ਕਰਦੀ ਹਾਂ, ਨਾਲੇ ਮੈਂ ਸਿੰਗਰਿਆਂ ਦੀ ਚਟਨੀ ਬਣਾਉਣੀ, ਠੀਕ ਹੈ ਜੀ। ਹਾਂਜੀ, ਸਾਡਾ ਇਹ ਮਸਾਲਾ ਭੁੱਜ ਗਿਆ ਹੁਣ ਐਨ ਵਧੀਆ ਤਰੀਕੇ ਨਾਲ। ਹੁਣ ਆਪਾਂ ਕੱਟੇ ਹੋਏ ਆਲੂ ਤੇ ਸਿੰਗਰੇ ਦੇ ਵਿੱਚ ਇੱਦਾਂ ਪਾ ਦਿੰਦੇ ਹਾਂ। ਤੇ ਲਓ, ਇਹਨੂੰ ਚੰਗੀ ਤਰ੍ਹਾਂ ਰਲਾ ਕੇ ਨਾ, ਇੱਕ ਤੇ ਪਲਾਸਟਿਕ ਦਾ ਪਲਟਾ ਨਹੀਂ ਚੱਲਦਾ ਢੰਗ ਨਾਲ। ਤੇ ਆਹ ਦੇਖੋ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਕੇ ਨਾ ਠੀਕ ਹੈ ਜੀ।
ਹੁਣ ਇਹਨੂੰ ਆਪਾਂ ਢੱਕ ਦਿੰਦੇ ਹਾਂ। ਬਸ ਇਹ ਆਪਣਾ ਮੱਠੀ ਮੱਠੀ ਅੱਗ ਤੇ ਅੱਗ ਸਿਮ ਕਰ ਦੇਣੀ ਹੈ, ਠੀਕ ਹੈ ਜੀ। ਪਾਣੀ ਆਪਾਂ ਇਹਦੇ 'ਚ ਬਿਲਕੁਲ ਨਹੀਂ ਪਾਣਾ ਹੈਗਾ ਤੇ ਆਪਾਂ ਸਿਮ ਕਰ ਦਾਂਗੇ ਤਾਂ ਕਿ ਸਿੰਗਰਿਆਂ ਦੇ ਵਿੱਚ ਪਾਣੀ ਹੁੰਦਾ ਹੈ, ਇਹ ਆਪਣੇ ਆਪ ਛੱਡ ਜਾਂਦੇ ਆ, ਠੀਕ ਹੈ। ਤਦ ਤੱਕ ਆਪਾਂ ਸਾਰਾ ਆਪਣਾ ਖਲਾਰਾ ਸਾਂਭ ਲੈਂਦੇ ਆ, ਆਪਾਂ ਆਟਾ ਗੁੰਨਣ ਦੀ ਤਿਆਰੀ ਕਰ ਲੈਂਦੇ ਆ, ਰਸੋਈ ਨੂੰ ਕਰ ਦਿੰਦੇ ਆ ਜੀ ਸਾਫ਼, ਫਿਰ ਬਣਾਵਾਂਗੇ ਜੀ ਆਪਾਂ ਰੋਟੀ। ਜੋ ਵੀ ਸੀ ਆਪਾਂ ਤੁਹਾਡੇ ਨਾਲ ਰੈਸਿਪੀ ਆਪਣੀ ਸ਼ੇਅਰ ਕਰਤੀ, ਠੀਕ ਹੈ। ਹੁਣ ਬਾਕੀ ਸਬਜ਼ੀ ਬਣਦੀ ਹੈ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਇੱਧਰ ਆਪਣੀ ਸਬਜ਼ੀ ਤਦ ਤੱਕ ਬਣੇਗੀ, ਤਦ ਤੱਕ ਆਪਾਂ ਗੁੰਨ ਲੈਂਦੇ ਹਾਂ ਜੀ ਆਟਾ। ਬਾਕੀ ਇੰਨਾ ਪਿਆਰ ਦਿੰਦੇ ਹੋ ਮੇਰੇ ਚੈਨਲ ਨੂੰ, ਇੰਨੇ ਵਧੀਆ ਵਧੀਆ ਕਮੈਂਟ ਕਰਦੇ ਹੋ, ਸਾਰਿਆਂ ਭੈਣਾਂ ਦਾ ਬਹੁਤ ਸਾਰਾ ਸ਼ੁਕਰੀਆ, ਬਹੁਤ ਅੱਛਾ ਲੱਗਦਾ। ਤੇ ਦਿੱਲੀ ਵਾਲੀ ਸਿਸਟਰ ਨੇ ਬੜੇ ਦਿਨ ਹੋ ਗਏ ਕਮੈਂਟ ਨਹੀਂ ਕਰ ਰਹੇ ਹੈਗੇ, ਪਤਾ ਨਹੀਂ ਕਿਆ ਸਭ ਠੀਕ ਠਾਕ ਹੈ। ਤੇ ਨਾ ਸੁਰਜੀਤ ਸੁਖਜੀਤ ਸਿਸਟਰ ਕਰ ਰਹੇ ਆ ਮੈਨੂੰ, ਸੁਰਜੀਤ ਵੀ ਨਹੀਂ ਕਰ ਰਹੇ। ਤੇ ਬਾਕੀ ਦੇਖਦੇ ਆ ਜੀ। ਮੈਂ ਕਿਹਾ ਚਲੋ ਫਟਾਫਟ ਆਪਣਾ ਗੁੰਨ ਲਿਆ ਆਟਾ। ਇੱਦਾਂ ਕਰਕੇ ਆਪਣੀ ਰਸੋਈ 'ਚ ਮੈਂ ਤਾਂ ਇੱਕੋ ਵਾਰੀ ਵੜ ਕੇ ਨਾ ਰਸੋਈ 'ਚ ਵੜਦੀ ਹਾਂ, ਨਾਲ ਦੀ ਨਾਲ ਆਪਣਾ ਜਿਹੜਾ ਕੰਮ ਹੈ ਫਟਾਫਟ ਨਿਬੇੜ ਲਓ। ਆਟਾ ਗੁੱਝਿਆ ਹੋਵੇ, ਸਬਜ਼ੀ ਬਣੀ ਹੋਵੇ, ਫਿਰ ਟੈਨਸ਼ਨ ਨਹੀਂ ਰਹਿੰਦੀ, ਜਦੋਂ ਮਰਜ਼ੀ ਫਿਰ ਆਪਣਾ ਫੁਲਕੇ ਲਾਓ ਤੇ ਫ੍ਰੀ ਹੋ ਜਾਓ, ਹਨਾ ਜੀ। ਬਹੁਤ ਵਧੀਆ ਲੱਗਦਾ। ਪਰ ਹੁਣ ਮੌਸਮ ਫੇਰ ਕਦੀ ਬਦਲਦਾ ਕਦੀ ਖਰਾਬ। ਅੱਜ ਕੱਲ੍ਹ ਖਾਸ ਧਿਆਨ ਰੱਖਿਆ ਕਰੋ ਆਪਣਾ ਵੀ, ਕਿਉਂਕਿ ਮੌਸਮ ਬਦਲਣ ਦੀ ਵਜ੍ਹਾ ਨਾਲ ਬਹੁਤ ਸਾਰੀਆਂ ਬਿਮਾਰੀਆਂ ਹੋ ਰਹੀਆਂ ਨੇ, ਸਮਝ ਲਓ ਕਿਸੇ ਨੂੰ ਖਾਂਸੀ, ਕਿਸੇ ਨੂੰ ਨਜ਼ਲਾ, ਕਿਸੇ ਨੂੰ ਬੁਖਾਰ। ਇਹ ਚੀਜ਼ਾਂ ਦਾ ਆਪਣਾ ਤੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਤੇ ਇੱਕ ਸਪੈਸ਼ਲ ਤੁਹਾਡੇ ਸਾਰੇ ਜਿਨ੍ਹਾਂ ਦੇ ਛੋਟੇ ਬੱਚੇ ਆ ਨਾ, ਬੱਚਿਆਂ ਦਾ ਧਿਆਨ ਰੱਖਿਆ ਕਰੋ, ਜਿਹੜੀਆਂ ਬਾਹਰ ਦੀਆਂ ਚੀਜ਼ਾਂ ਖਾਂਦੇ ਨੇ ਤੇ ਨਾ ਹੀ ਖਾਣ ਦਿਆ ਕਰੋ। ਬਿਲਕੁਲ ਵੀ ਵਧੀਆ ਰਿਜ਼ਲਟ ਨਹੀਂ ਆ ਰਿਹਾ। ਬਹੁਤ ਵੀਡੀਓ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਵੀ ਆ ਰਹੀਆਂ ਨੇ, YouTube ਤੇ ਵੀ ਆ ਰਹੀਆਂ ਨੇ ਕਿ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਤੋਂ ਪਰਹੇਜ਼ ਰੱਖਿਆ ਕਰੋ। ਆ ਦੇਖੋ ਜੀ, ਸਬਜ਼ੀ ਸਾਡੀ ਬਣ ਕੇ ਹੋ ਗਈ ਤਿਆਰ, ਠੀਕ ਹੈ ਜੀ। ਆ ਦੇਖੋ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਏ। ਤੁਸੀਂ ਵੀ ਇਹ ਸਬਜ਼ੀ ਇਸ ਤਰੀਕੇ ਨਾਲ ਬਣਾਇਓ, ਫਿਰ ਦੇਖਿਓ ਤੁਸੀਂ ਬਹੁਤ ਵਧੀਆ ਲੱਗੇਗੀ। ਇਸੇ ਤਰ੍ਹਾਂ ਹੀ ਚਟਣੀ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਬਹੁਤ ਖੁਸ਼ਬੂ ਵੀ ਬਹੁਤ ਅੱਛੀ ਆ ਰਹੀ ਹੈ। ਔਰ ਦੇਖਿਓ ਤੁਸੀਂ, ਰੋਟੀਆਂ ਵੀ ਦੋ ਦੀ ਜਗ੍ਹਾ ਚਾਹੇ ਤੁਹਾਨੂੰ ਇੰਨੀ ਟੇਸਟੀ ਲੱਗੇਗੀ, ਚਾਰ ਖਾ ਸਕਦੇ ਹੋ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।